ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu Channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੋ ਕਲਰ ਦੇ ਕੁੰਡੇ ਪਾਵਾਂਗੇ ਦੋ ਰੰਗਾਂ ਨਾਲ। ਇਹ ਬਹੁਤ ਹੀ ਸੋਹਣੇ ਲੱਗਦੇ ਆ। ਤੁਸੀਂ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਹੋ। ਇਹ ਆਪਾਂ ਦੋ ਕਲਰ ਲੈ ਲਏ। ਇਹਨਾਂ ਦੋਨਾਂ ਨਾਲ ਆਪਾਂ ਇੱਕ ਕੁੰਡਾ ਉਸ ਕਲਰ ਨਾਲ, ਇੱਕ ਕੁੰਡਾ ਉਸ ਕਲਰ ਨਾਲ ਬਣਾਵਾਂਗੇ। ਪਹਿਲਾਂ ਆਪਾਂ ਨੋਟ ਲਗਾਉਣੇ ਆ, ਇਨਵਿਜ਼ੀਬਲ ਨੋਟ। ਇਸ ਤਰ੍ਹਾਂ ਆਪਾਂ ਧਾਗਾ ਰੱਖ ਲਿਆ। ਪਹਿਲਾਂ ਇਹ ਧਾਗੇ ਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖ ਦਿਓ ਦੂਸਰੇ ਧਾਗੇ ਦੇ, ਫਿਰ ਨੀਚੇ ਦੀ ਕੱਢ ਲਓ ਇਸ ਤਰ੍ਹਾਂ, ਫਿਰ ਇਸ ਕਲਰ ਦੇ ਉੱਪਰ ਦੀ ਰੱਖ ਦਿਓ। ਆਪਾਂ ਦੁਬਾਰਾ ਦੇਖਦੇ ਹਾਂ। ਪਹਿਲਾਂ ਇਹਨੂੰ ਉੱਪਰ ਰੱਖ ਦਿਓ ਦੂਸਰੇ ਕਲਰ ਦੇ, ਫਿਰ ਨੀਚੇ ਦੀ ਇਸ ਤਰ੍ਹਾਂ ਲੰਘਾ ਲਓ, ਫਿਰ ਇਸ ਦੇ ਉੱਪਰ ਰੱਖ ਦਿਓ, ਫਿਰ ਨੀਚੇ ਦੀ ਇਸ ਤਰ੍ਹਾਂ ਲੰਘਾ ਕੇ ਫਿਰ ਟਾਈਟ ਕਰ ਦਿਓ ਇਹਨੂੰ। ਫਿਰ ਦੂਸਰੇ ਸਾਈਡ ਸਿਰੇ ਤੋਂ ਫੜ ਕੇ ਪਹਿਲਾਂ ਉੱਪਰ ਰੱਖ ਦਾਂਗੇ ਦੂਸਰੇ ਧਾਗੇ ਦੇ, ਫਿਰ ਨੀਚੇ ਦੀ ਲੰਘਾ ਲਾਂਗੇ, ਫਿਰ ਉਸੇ ਕਲਰ ਦੇ ਉੱਪਰ ਰੱਖ ਦਾਂਗੇ ਇਸ ਤਰ੍ਹਾਂ, ਫਿਰ ਨੀਚੇ ਦੀ ਲੰਘਾ ਲਾਂਗੇ। ਇਸ ਤਰ੍ਹਾਂ ਨੋਟ ਬਣ ਜੂਗੀ। ਇਹਨੂੰ ਵੀ ਟਾਈਟ ਕਰ ਦਿਓ। ਫਿਰ ਦੋਨਾਂ ਸਿਰਿਆਂ ਤੋਂ ਫੜ ਕੇ ਇੱਕ ਇਸ ਤਰ੍ਹਾਂ ਖਿੱਚ ਦਿਓ, ਟਾਈਟ ਹੋ ਜੂ ਚੰਗੀ ਤਰ੍ਹਾਂ ਇਹ ਨੋਟ। ਹੁਣ ਆਪਾਂ ਐਕਸਟਰਾ ਧਾਗੇ ਨੂੰ ਕੱਟ ਦਾਂਗੇ। ਇਸ ਤਰ੍ਹਾਂ ਨੋਟ ਬਹੁਤ ਟਾਈਟ ਹੋ ਜਾਂਦੀ ਹੈ, ਗੱਠ ਖੁੱਲ੍ਹਦੀ ਨਹੀਂ ਗੀ। ਇਨਵਿਜ਼ੀਬਲ ਨੋਟ ਲੱਗ ਗਈ, ਬਰੀਕ ਗੱਠ ਬਣ ਗਈ। ਹੁਣ ਆਪਾਂ ਇੱਕ ਸਿਲਾਈ ਲੈ ਲਾਂਗੇ। ਪਹਿਲਾਂ ਆਪਾਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਉਂਗਲ ਨਾਲ। ਹੁਣ ਆਪਾਂ ਦੂਸਰੀ ਸਿਲਾਈ ਨਾਲ ਬੁਣਾਂਗੇ। ਇਸ ਤਰ੍ਹਾਂ ਆਪਾਂ ਬੁਣ ਲਾਂਗੇ, ਫਿਰ ਇਸ ਤਰ੍ਹਾਂ ਸਿਲਾਈ 'ਚ ਪਾ ਲਾਂਗੇ। ਸੌਰੀ, ਆਪਾਂ ਦੂਸਰੇ ਕਲਰ ਨਾਲ ਬੁਣਨਾ ਸੀ। ਇਹਨੂੰ ਆਪਾਂ ਉਧੇੜਦੇ ਹਾਂ, ਇੱਕ ਕੁੰਡਾ ਇੱਕ ਕਲਰ ਨਾਲ, ਫਿਰ ਦੂਸਰੇ ਕਲਰ ਨਾਲ, ਇਸ ਤਰ੍ਹਾਂ।
ਇਸ ਤਰ੍ਹਾਂ ਆਪਾਂ ਹੁਣ ਦੂਸਰੇ ਕਲਰ ਨਾਲ ਬੁਣਾਂਗੇ, ਉਹਨੂੰ ਪਿੱਛੇ ਕਰ ਦਾਂਗੇ। ਹੁਣ ਅਗਲਾ ਧਾਗਾ ਅੱਗੇ ਕਰਕੇ ਉਹਦੇ ਨਾਲ ਬੁਣਾਂਗੇ। ਫਿਰ ਖੱਬੇ ਹੱਥ ਵਾਲੀ ਸਿਲਾਈ 'ਚ ਇਸ ਤਰ੍ਹਾਂ ਪਾ ਲਾਂਗੇ। ਫਿਰ ਹੁਣ ਦੋਨਾਂ ਕੁੰਡਿਆਂ ਦੇ ਸੈਂਟਰ 'ਚ ਆ ਜਿਹੜਾ, ਸੈਂਟਰ 'ਚੋਂ ਆਪਾਂ ਇਸ ਤਰ੍ਹਾਂ ਬੁਣਨਾ। ਫਿਰ ਇਹਨੂੰ ਪਿੱਛੇ ਕਰ ਦਾਂਗੇ। ਫਿਰ ਦੂਸਰੇ ਕਲਰ ਨੂੰ ਅੱਗੇ ਕਰਕੇ ਉਹਦੇ ਨਾਲ ਬੁਣਾਂਗੇ। ਫਿਰ ਖੱਬੇ ਹੱਥ ਵਾਲੀ ਸਿਲਾਈ 'ਚ ਪਾ ਲਓ। ਇਸ ਤਰ੍ਹਾਂ ਲੂਜ਼ ਰੱਖਣਾ ਇਹਨੂੰ ਥੋੜ੍ਹਾ ਜਿਹਾ ਕੁੰਡੇ ਨੂੰ। ਫਿਰ ਦੋਨਾਂ ਕੁੰਡਿਆਂ ਦੇ ਸੈਂਟਰ 'ਚੋਂ ਦੂਸਰੇ ਕਲਰ ਨਾਲ ਬੁਣਨਾ। ਫਿਰ ਖੱਬੇ ਹੱਥ ਵਾਲੀ ਸਿਲਾਈ 'ਚ ਪਾ ਲਓ। ਫਿਰ ਦੋਨਾਂ ਕੁੰਡਿਆਂ ਦੇ ਸੈਂਟਰ 'ਚੋਂ ਇਸ ਤਰ੍ਹਾਂ ਦੂਸਰੇ ਕਲਰ ਨਾਲ ਉਹਨੂੰ ਪਿੱਛੇ ਕਰ ਦਿਓ, ਪਹਿਲਾਂ ਵਾਲੇ ਕਲਰ ਨੂੰ, ਫਿਰ ਦੂਸਰੇ ਨੂੰ ਅੱਗੇ ਕਰ ਲਓ। ਫਿਰ ਖੱਬੇ ਹੱਥ ਵਾਲੀ ਸਿਲਾਈ 'ਚ ਪਾ ਲਓ। ਫਿਰ ਦੋਨਾਂ ਕੁੰਡਿਆਂ ਦੇ ਸੈਂਟਰ 'ਚੋਂ ਫੇਰ ਲੈਣਾ, ਫਿਰ ਦੂਸਰੇ ਕਲਰ ਨਾਲ ਬੁਣਨਾ ਕੁੰਡਾ। ਫਿਰ ਖੱਬੇ ਹੱਥ ਵਾਲੀ ਸਿਲਾਈ 'ਚ ਪਾ ਲਓ। ਫਿਰ ਦੋਨਾਂ ਕੁੰਡਿਆਂ ਦੇ ਸੈਂਟਰ 'ਚੋਂ ਫੇਰ ਲੈਣਾ, ਦੂਸਰੇ ਕਲਰ ਨਾਲ ਬੁਣ ਲਓ। ਫਿਰ ਇਸ ਤਰ੍ਹਾਂ ਸੈਂਟਰ 'ਚੋਂ ਫਿਰ ਬੁਣੋ, ਫਿਰ ਦੂਸਰੇ ਕਲਰ ਨਾਲ ਬੁਣ ਲਓ। ਫਿਰ ਖੱਬੇ ਹੱਥ ਵਾਲੀ ਸਿਲਾਈ 'ਚ ਪਾ ਲਓ। ਫਿਰ ਦੋਨਾਂ ਕੁੰਡਿਆਂ ਦੇ ਸੈਂਟਰ 'ਚੋਂ ਦੂਸਰੇ ਕਲਰ ਨਾਲ ਬੁਣ ਲਓ। ਇਸ ਤਰ੍ਹਾਂ ਵਾਰ-ਵਾਰ ਰਿਪੀਟ ਕਰਨਾ ਤੁਸੀਂ। ਜਿੰਨੇ ਕੁੰਡੇ ਬਣਾਉਣੇ ਆ, ਪ੍ਰੋਜੈਕਟ ਦੇ ਹਿਸਾਬ ਨਾਲ ਪਾਉਣੇ ਆ, ਉਨੇ ਤੁਸੀਂ ਬਣਾ ਲਓ। ਇਸ ਤਰ੍ਹਾਂ ਖੱਬੇ ਹੱਥ 'ਚ ਪਾ ਲਓ। ਫਿਰ ਦੋਨਾਂ ਕੁੰਡਿਆਂ ਦੇ ਸੈਂਟਰ 'ਚੋਂ ਫਿਰ ਦੂਸਰੇ ਕਲਰ ਨਾਲ ਬੁਣ ਲਓ। ਇਸ ਤਰ੍ਹਾਂ ਸਾਰੇ ਕੁੰਡੇ ਇਸ ਤਰ੍ਹਾਂ ਹੀ ਆਪਾਂ ਬਣਾ ਲੈਣੇ ਆ, ਪਾ ਲੈਣੇ ਸਿਲਾਈ 'ਚ। ਦੇਖੋ, ਇਹ ਵੀ ਆਪਾਂ ਦੋ ਕਲਰ ਨਾਲ ਬਣਾਏ ਆ ਕੁੰਡੇ, ਪਾਏ ਆ। ਇਹ ਵੀ ਕਿੰਨੇ ਵਧੀਆ ਲੱਗਦੇ ਆ, ਜਿਗ ਜਿਗ ਜੋਕ ਜਿਵੇਂ ਇਸ ਤਰ੍ਹਾਂ। ਤੁਸੀਂ ਇਹਨੂੰ ਦੋ ਕਲਰ ਨਾਲ ਵੀ ਉੱਪਰੋਂ ਬੁਣ ਸਕਦੇ ਹੋ ਅਤੇ ਇੱਕ ਕਲਰ ਨਾਲ ਵੀ। ਦੇਖੋ, ਬਹੁਤ ਹੀ ਪਿਆਰੇ ਲੱਗਦੇ ਆ। Thanks for watching. Thank you.